ਹੈਲੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਰੰਗਲਾ ਬਾਬਾ, ਜਿਹਨੂੰ ਕਿ ਆਪਾਂ ਕਹਿ ਸਕਦੇ ਹਾਂ ਕਿ ਇੰਸਟਾਗ੍ਰਾਮ ਤੇ ਅੱਜ ਕੱਲ ਦੇ ਬਾਬਿਆਂ ਨੇ ਵੀ ਰੇਲ ਬਣਾਈ ਹੋਈ ਆ। ਸੋ ਕਹਿਣ ਦਾ ਮਤਲਬ ਆ ਕਿ ਲੋਕਾਂ ਦੇ ਵਿੱਚ ਇੱਕ ਦੌੜ ਬਣਾਈ ਹੋਈ ਆ ਵੀ ਬਾਬੇ ਡਿਵੈਲਪ ਹੋ ਗਏ ਆ ਹੁਣ।
ਹਾਂਜੀ ਬਿਲਕੁਲ ਜੀ, ਬਾਬੇ ਦਿਨ ਪਰ ਦਿਨ ਨਵੇਂ ਨਵੇਂ ਕੀਰਤੀਮਾਨ ਸਥਾਪਿਤ ਕਰ ਰਹੇ ਆ। ਬਾਬੇ ਆਪਣੇ ਬੱਸ 'ਚ ਬੜੀਆਂ ਬੜੀਆਂ ਜਿਹੜੀਆਂ ਰੂਹਾਂ ਆ ਹੋਰ ਜਿਨ੍ਹਾਂ ਨੂੰ ਕਹਿੰਦੇ, ਉਹ ਕਹਿੰਦੇ ਅਸੀਂ ਬੱਸ 'ਚ ਕੀਤੀਆਂ ਹੋਈਆਂ। ਸੋ ਐਦਾਂ ਦੇ ਬਾਬੇ ਆ ਗਏ ਅੱਜ ਕੱਲ੍ਹ ਜਿਹੜੇ ਕਹਿੰਦੇ ਵੀ ਸਭ ਕੁਝ ਸਾਡੀ ਮੁੱਠੀ ਵਿੱਚ ਆ।
ਹਾਂਜੀ, ਤੇ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਵੀਡੀਓ ਬਣਾਉਣ ਲੱਗੇ ਸਾਨੂੰ ਡਰ ਵੀ ਲੱਗ ਰਿਹਾ ਵਾ। ਕਹਿੰਦੇ ਇਸ ਬਾਬੇ ਦੇ ਕੋਲ ਨਾ ਕਾਲੀਆਂ ਸ਼ਕਤੀਆਂ ਨੇ, ਵੀ ਇਹ ਬਾਬਾ ਕੁਝ ਵੀ ਕਰ ਦਿੰਦਾ ਵਾ, ਪਰ ਅਸੀਂ ਡਰਨ ਵਾਲੇ ਤਾਂ ਹੈ ਨਹੀਂਗੇ।
ਹੂੰ।
ਸੋ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਰੰਗਲਾ ਬਾਬਾ। ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਬਹੁਤ ਸਰਗਰਮ ਆ ਤੇ ਲੋਕ ਇਹਨੂੰ ਵੱਖਰੇ ਵੱਖਰੇ ਨਾਮ ਦੇ ਨਾਲ ਜਾਣਦੇ ਨੇ। ਹਰ ਕੋਈ ਨੇ ਇਹਨੂੰ ਇੱਕ ਨਵਾਂ ਰਾ- ਨਾਮ ਦਿੱਤਾ ਹੋਇਆ ਵਾ। ਸੋ ਕਿਹੜਾ ਨਾਮ ਦਿੱਤਾ ਵਾ, ਅਗਰ ਤੁਸੀਂ ਵੀਡੀਓ ਦੇਖ ਰਹੇ ਹੋ ਤੁਹਾਨੂੰ ਤਾਂ ਪਤਾ ਹੋਊਗਾ ਕਿ ਇਸ ਬਾਬੇ ਦਾ ਨਾਮ ਤੁਸੀਂ ਵੀ ਕੁਛ ਨਾ ਕੁਛ ਰੱਖਿਆ ਜ਼ਰੂਰ ਹੋਊਗਾ।
ਹਾਂਜੀ, ਜਿਵੇਂ ਕਿ ਬਾਬਾ ਦਾਅਵਾ ਕਰਦਾ ਕਿ ਬੜੀਆਂ ਬੜੀਆਂ ਜਿਹੜੀਆਂ ਭੂਤਾਂ ਐ ਮੈਂ ਉਹ ਬੱਸ 'ਚ ਕੀਤੀਆਂ ਹੋਈਆਂ ਐ ਤੇ ਉਹਨਾਂ ਨੂੰ ਮੈਂ ਜਿੱਥੇ ਵੀ ਅ, ਸਿਵੇ ਵਗੈਰਾ ਹੁੰਦੇ ਉਹਨਾਂ 'ਚ ਜਾ ਕੇ ਮੈਂ ਕਦੇ ਵੀ ਖੜੀਆਂ ਕਰ ਸਕਦਾ ਹੈ। ਹਜ਼ਾਰਾਂ ਜਿਹੜੀਆਂ ਰੂਹਾਂ ਐ ਵੀ ਮੈਂ ਐਦਾਂ ਬੱਸ 'ਚ ਮੁੱਠੀ 'ਚ ਕੀਤੀਆਂ ਹੋਈਆਂ ਵੀ ਜਦੋਂ ਮਰਜ਼ੀ ਮੈਂ ਉਹਨਾਂ ਤੇ ਜਿਹੜਾ ਮਰਜ਼ੀ ਕੰਮ ਕਰਵਾ ਲਵਾਂ, ਕਿੰਨੇ ਬੰਦਿਆਂ ਦੇ ਮੈਂ ਹਾਵੀ ਹੋਣਾ ਹੈ, ਉਹ ਮੈਂ ਜਦੋਂ ਮਰਜ਼ੀ ਜਾ ਕੇ ਇਹੋ ਜਿਹਾ ਕੰਮ ਕਰ ਸਕਦਾ ਹੈ। ਉਹ ਕਹਿੰਦਾ ਮੇਰੇ ਵਾਸਤੇ ਇੱਕ ਖੇਲ ਆ।
शमशान में चले जाओ, जो उसकी चिता दहक रही है, उसके अंदर मांस पकाओ। उसके पिंड बनाए गए हैं ना जो सर के ऊपर, उनके दोनों आटों को लो, आटा और गूंदो, उड़द का आटा गूंदो, उसको लो, रोटियां पकाते चले जाओ और पास में रख लो। उस शमशान में अब तक लाखों मुर्दे जल चुके होंगे और कम से कम ऐसी लाखों तृप्त आत्माओं के साथ आपका उस टाइम उस टाइम पे जो है एनकाउंटर हो सकता है। आती जाएंगी, बैठती जाएंगी कि मुझे दे दे कोई भी काम करा ले, मुझे दे दे कोई भी काम करा ले, मुझे दे दे तू खाने के लिए कोई भी काम कर।
ਇਹ ਗੱਲ ਹੋਰ ਸਮਝ ਨਹੀਂ ਆਉਂਦੀ ਕਿ ਜਿੰਨੇ ਵੀ ਬਾਬੇ ਬਣ ਰਹੇ ਆ ਇਹ ਆਪਣੇ ਬਾਲ ਕੇ ਖੁੱਲੇ ਰੱਖਦੇ ਨੇ ਗਲਾਂ ਵਿੱਚ ਹੱਥਾਂ ਵਿੱਚ ਮਾਲਾ ਬਹੁਤ ਸਾਰੀਆਂ ਪਾ ਲੈਂਦੇ ਨੇ
पहले ऐसे महाराज या गुरु जी देखे होंगे आपने जो भगवान के सामने जाके गणेश जी के सामने जाके अपने स्ट्रेट बालों का फ्लेक्स करते हैं विद सम
ਦਿਖਾਵਾ।
ਮੱਥਿਆਂ ਤੇ ਟਿੱਕਾ ਲਾ ਲੈਂਦੇ ਨੇ ਸੋ ਕਹਿਣ ਦਾ ਮਤਲਬ ਮੈਨੂੰ ਪਤਾ ਕੀ ਲੱਗਦਾ ਆ ਮੈਨੂੰ ਲੱਗਦਾ ਹੈ ਲੈ ਲੈ ਵਾਲਾਂ ਨੂੰ ਕਿਤੇ ਐ ਐ ਕਰਕੇ ਇਦਾਂ ਤਾਂ ਕੁੜੀਆਂ ਨਹੀਂ ਵਾਲ ਮਾਰਦੀਆਂ ਜਿੱਦਾਂ ਇਹ ਬਾਬੇ ਮਾਰਦੇ ਨੇ ਸੋ ਕਮਾਲ ਦੇ ਬਾਬਿਆਂ ਦੀ ਦੌੜ ਲੱਗੀ ਹੋਈ ਆ ਇੱਕ ਗੱਲ ਹੋਰ
कलर चिट्टी क्या पता क्या क्या गुड़ गोबर करवा के आए अपने पहले ऐसे महाराज या गुरु जी देखे होंगे आपने जो भगवान के सामने जाके गणेश जी के सामने जाके अपने स्ट्रेट बालों का फ्लेक्स करते हैं विद सम कलर चिट्टी क्या पता क्या क्या गुड़ गोबर करवा के आए अपने।
ਹਾਂਜੀ।
ਬਈ ਬੇਰੁਜ਼ਗਾਰੀ ਦਾ ਟਾਈਮ ਚੱਲ ਰਿਹਾ ਵਾ ਇਹ ਬਾਬੇ ਮੈਨੂੰ ਲੱਗਦਾ ਨਾ ਹੁਣ ਬਾਬੇ ਜਿਹੜੇ ਮੁੰਡੇ ਕਹਿ ਲਓ ਜਿਹੜੇ ਬੇਰੁਜ਼ਗਾਰ ਸੀ ਅਨਪੜ੍ਹ ਸੀ ਘੱਟ ਪੜ੍ਹੇ ਲਿਖੇ ਸੀ ਹੈਨਾ ਇਹਨਾਂ ਨੇ ਇਹ ਧੰਦਾ ਬਣਾ ਲਿਆ।
ਹੂੰ। ਹੂੰ ਹੂੰ। ਹੂੰ। ਹਾਂਜੀ ਬਿਲਕੁਲ, ਧੰਦਾ ਬਣਾ ਲਿਆ। ਇੱਕ ਗੱਲ ਹੋਰ ਆ ਜੀ ਇਹਦੇ 'ਚ, ਦੇਖੋ ਇਹ ਦਾਅਵੇ ਤਾਂ ਕਰਦੇ ਆ ਵੀ ਭੂਤਾਂ ਅਸੀਂ ਬਹੁਤ ਸਾਰੀਆਂ ਬੱਸ 'ਚ ਕੀਤੀਆਂ ਹੁੰਦੀਆਂ ਐ, ਹਾਲਾਂਕਿ ਸਭ ਨੂੰ ਪਤਾ ਹੈ ਇੱਥੇ ਜਲਾ ਦਿੱਤਾ ਜਾਂਦਾ ਜਿਹੜਾ ਸਰੀਰ ਹੁੰਦਾ ਹੈ। ਇਹ ਕਹਿੰਦਾ ਮੈਂ ਭੂ- ਭੂਤਾਂ ਤੁਹਾਨੂੰ ਖਾ ਲੂੰਗੀਆਂ, ਤੁਹਾਨੂੰ ਇਦਾਂ ਕਰ ਖਾਊਂਗੀਆਂ ਕਿੱਦਾਂ ਜਦੋਂ ਉਹਨਾਂ ਦਾ ਸਰੀਰ ਹੀ ਨਹੀਂ ਹੈਗਾ। ਕਹਿੰਦੇ ਨਾ ਰੂਹ ਹੁੰਦੀ ਆ ਹਨਾ, ਇਹ ਆਪੇ ਦਾਅਵਾ ਕਰਦੇ ਆ ਕਿ ਰੂਹਾਂ ਜਿਹੜੀਆਂ ਅਸੀਂ ਹ- ਬੱਸ 'ਚ ਕੀਤੀਆਂ ਹੋਈਆਂ, ਤੇ ਇਦਾਂ ਕਿੱਦਾਂ ਕਰ ਲੂੰਗੇ ਫਿਰ ਇਹ?
ਉਹੀ ਤਾਂ ਗੱਲ ਆ ਇਹ ਬਾਈ ਰੂਹਾਂ ਨਹੀਂ ਹੁੰਦੀਆਂ, ਸਿੱਧੇ ਸਿੱਧੇ ਅੱਖਰਾਂ 'ਚ ਕਹਿ ਲਓ ਵੀ ਜਨਾਨੀਆਂ, ਇਹ ਜਨਾਨੀਆਂ ਨੂੰ ਰੂਹਾਂ ਕਹਿੰਦੇ ਨੇ ਕਿ ਰੂਹਾਂ ਅਸੀਂ ਬੱਸ 'ਚ ਕਰ ਲਈਆਂ, ਮਤਲਬ ਤੀਵੀਂ ਬੱਸ 'ਚ ਕਰ ਲਈ।
ਅੱਛਾ। ਹੂੰ ਹੂੰ।
ਬਈ ਘਰ ਦੀ ਘਰ ਸਾਡੇ ਕੋਲ ਆ ਕੇ ਸਾਡੀ ਵੀ ਵਾਰੇ ਨਿਆਰੇ। ਨਾਲੇ ਬਾਬਿਆਂ ਨੂੰ ਕਿਹੜਾ ਕੋਈ ਕੁਝ ਕਹਿੰਦਾ ਭਾਈ ਕੁਝ ਨਹੀਂ ਕਹਿੰਦਾ, ਧੰਦਾ ਇਹ ਸਭ।
ਫਿਰ ਤੁਸੀਂ ਹਾਂਜੀ, ਫਿਰ ਤੁਸੀਂ ਹੋਰ ਦੇਖੋ, ਜੇਕਰ ਬਾਬੇ ਦੇ ਵਿਰੁੱਧ ਕੋਈ ਵੀਡੀਓ ਬਣਾ ਕੇ ਪਾਉਂਦਾ ਏ ਬਾਬਾ, ਉਹ ਫਿਰ ਰੂਹਾਂ ਦੇ ਕੰਮ ਕਿਉਂ ਨਹੀਂ ਲੈਂਦਾ? ਬਾਬਾ ਫਿਰ ਕਹਿੰਦਾ ਵੀ ਮੈਂ ਪੁਲਿਸ ਚੌਂਕੀ 'ਚ ਬੰਦਿਆਂ ਨੂੰ ਫੜਾ ਦਿੰਦਾ ਏ ਵੀ ਪੁਲਿਸ ਨਾਲ ਮੇਰੀ ਗੱਲਬਾਤ ਹੈਗੀ ਆ।
ਉਹੀ ਤਾਂ ਗੱਲ ਆ।
कि किसी एक विशेष व्यक्ति के ऊपर है जिसको अभी जेल की सलाखों के पीछे दरबार की तरफ से करवाया गया है।
ਬਾਈ ਇਹ ਤਾਂ ਸੈਟਿੰਗ ਵੀ ਪੂਰੀ ਕਰਕੇ ਰੱਖਦੇ ਆ, ਕੀ ਦੱਸਾਂ ਤੁਹਾਨੂੰ।
ਜੀ ਹਾਂ, ਜਿਹੜਾ ਕਹਿੰਦਾ ਨਾ ਵੀ ਐਦਾਂ ਕਰਕੇ ਮੇਰੇ ਵਿਰੁੱਧ ਕੋਈ ਵੀਡੀਓ ਕਰੂੰਗਾ, ਆਹ ਕਰੂੰਗਾ, ਵੀ ਮੈਂ ਉਹ ਪਹਿਲਾਂ ਇੱਕ ਬੰਦਾ ਜੇਲ੍ਹ 'ਚ ਵੀ ਪਵਾਇਆ ਹੈ।
ਲਓ ਜੀ ਚੱਕੋ, ਹੁਣ ਅਸੀਂ ਵੀਡੀਓ ਪਾਤੀ ਹੈ, ਕਿਤੇ ਐਵੇਂ ਨਾ ਸਾਡਾ ਵੀ ਕੋਈ ਕਾਲਾ ਜਾਦੂ ਕਰ ਦੇਵੇ ਭਾਈ, ਡਰ ਤਾਂ ਮੈਨੂੰ ਵੀ ਲੱਗਦਾ ਏ।
ਨਹੀਂ, ਗੱਲ ਇਹ ਆ, ਜਦੋਂ ਬਾਬਾ ਐਨੇ ਐਨੇ ਦਾਅਵੇ ਕਰ ਰਿਹਾ, ਫਿਰ ਲੋਕਾਂ ਨੂੰ ਪੁਲਿਸ ਕੋਲ ਫੜਾਉਣ ਦੀ ਕੀ ਲੋੜ ਆ?
ਹਾਂਜੀ ਹਾਂਜੀ।
ਬਾਬਾ ਸਿੱਧੀਆਂ ਆਪਣੀਆਂ ਜਿਹੜੇ ਇਹਦੇ ਕੋਲ ਸ਼ਕਤੀਆਂ, ਇਹਦੇ ਕੋਲ ਰੂਹਾਂ ਏ, ਉਹਨਾਂ ਨੂੰ ਛੱਡੇ, ਉਹਨਾਂ ਨੂੰ ਮੁੱਠੀ 'ਚ ਬੰਦ ਕਰੇ ਤੇ ਮਾਰੇ ਆਪਣਾ, ਲੈ ਵੀ ਭਗਤਾ ਹੋ ਗਿਆ ਤੇਰਾ ਕੰਮ।
ਕਹਿੰਦੇ ਇਹੀ ਨਹੀਂ, ਇਹ ਡਰਾਮਾ ਬਹੁਤ ਤਕੜਾ ਰਚਦਾ ਕਹਿੰਦੇ ਇਹ ਬੰਦਾ। ਇਹੀ ਨਹੀਂ, ਕਹਿੰਦੇ ਜਿਹੜੇ ਵੀ ਜਗਰਾਤੇ ਵਿੱਚ ਜਾਂਦਾ ਜਾਂ ਕਿਤੇ ਵੀ ਮੰਦਿਰ 'ਚ ਬੈਠਦਾ, ਕਿਤੇ ਵੀ ਬਹਿੰਦਾ, ਕਹਿੰਦੇ ਲੋਕ ਕਹਿੰਦੇ ਆ ਕਿ ਇਹ ਗੱਦੀ ਲਾਉਂਦਾ ਵਾ। ਮਤਲਬ ਲੋਕ ਕਹਿੰਦੇ, ਲੋਕਾਂ ਦੀ ਧਾਰਨਾ, ਆਪਾਂ ਨਹੀਂ ਮੰਨਦੇ।
ਓਕੇ ਓਕੇ
ਜਿੱਥੇ ਕਹਿੰਦੇ ਗੱਦੀ ਲਾਉਂਦਾ ਨਾ, ਜੇ ਮੰਨ ਲਓ ਮਾਤਾ ਦੀ ਮੂਰਤੀ ਦੇ ਮੂਹਰੇ ਬੈਠਾ ਆ ਤੇ ਅਕਸਰ ਕਹਿੰਦੇ ਪਿੱਠ ਕਰਕੇ ਬੈਠਦਾ।
ਹੂੰ
ਦੇਖੋ ਡਰਾਮਾ ਇਹਦਾ।
बिजनेस कैसे चलाए, इसके बारे में हम गुरु पराग रुद्र तारा कौलाचार्य जी आप सभी को बता।
ਹੂੰ
ਕਿੱਡਾ ਡਰਾਮਾ ਵਾ ਵੀ ਪਿੱਠ ਕਰਕੇ ਬੈਠਦਾ ਇਹ, ਵੀ ਮੂੰਹ ਨਹੀਂ ਕਰਦਾ ਉਧਰ ਨੂੰ। ਇਹ ਦੱਸੋ ਕਿ ਮੂੰਹ ਕਿੱਦਾਂ ਕਰੂੰਗਾ ਬਾਈ ਇਹ ਇਹ ਮੂੰਹ ਦਿਖਾਉਣ ਜੋਗਾ ਹੀ ਨਹੀਂ ਕਿਸੇ ਪਾਸੇ ਨੂੰ ਹੈਗਾ।
ਬਈ ਵਾਕਈ ਬਾਬੇ ਨਾਲ ਜਿਹੜੇ ਆਪਣੇ ਹਾਰ ਸ਼ਿੰਗਾਰ ਬੜੇ ਤਕੜੇ ਕੀਤੇ ਹੁੰਦੇ ਆ, ਤੁਸੀਂ ਦੇਖ ਸਕਦੇ ਆ ਫੋਟੋਆਂ ਜਿਹੜੀਆਂ ਇੰਨਾ ਦਾ ਹਾਰ ਸ਼ਿੰਗਾਰ ਜਿਹੜੇ ਲੇਡੀਜ਼ ਆ ਉਹ ਵੀ ਨਹੀਂ ਕਰਦੀਆਂ, ਭੂਤਾਂ ਤਾਂ ਵਾਕਈ ਬਾਬੇ ਨਾਲ ਬਸ ਕੀਤੀਆਂ ਹੀ ਹੋਣੀਆਂ ਐ।
ਬਾਬੇ ਦੀ ਤਾਂ ਅਜਿਹੀਆਂ ਵੀਡੀਓ ਤੇ ਫੋਟੋਆਂ ਵੀ ਲੀਕ ਹੋਈਆਂ ਵਾ, ਜਿਹੜੀਆਂ ਕਿ ਅਸੀਂ ਨਾਲ ਹੁਣ ਤੁਹਾਡੇ ਲਾ ਦੇਣੀਆਂ ਵਾ, ਜਿਹੜੀਆਂ ਇਹਦੀਆਂ ਫੋਟੋਆਂ ਲੀਕ ਹੋਈਆਂ ਸੀਗੀਆਂ। ਕਹਿਣ ਦਾ ਮਤਲਬ ਹੈ ਕਿ ਮੁੰਡੇ ਦੀ ਮੁੰਡਿਆਂ ਨਾਲ ਫੋਟੋਆਂ ਲੀਕ ਹੋ ਗਈਆਂ ਸੀ।
ਅੱਛਾ, ਬਾਬਾ ਜੀ ਇਹੋ ਜਿਹੇ ਕੰਮ ਵੀ ਕਰੀ ਜਾਂਦੇ ਆ?
ਬਾਬਾ ਜੀ ਸਾਰਾ ਕੁਝ ਕਰੀ ਜਾਂਦੇ ਆ। ਬਾਬਾ ਜੀ ਕਹਿੰਦੇ ਮੈਂ ਤਾਂ ਖੁੱਲ੍ਹ ਕੇ ਕਰੂੰਗਾ, ਮੈਂ ਤਾਂ ਮੈਂ ਆਪਣੇ ਦਰਸ਼ਨਾਂ ਨੂੰ ਦਰਸ਼ਕਾਂ ਨੂੰ ਨਿਹਾਲ ਕਰੂੰਗਾ। ਇਹ ਜ਼ਿਆਦਾਤਰ ਬੰਦਿਆਂ ਨੂੰ ਨਿਹਾਲ ਕਰਦਾ ਏ।
ਅੱਛਾ ਜੀ, ਆ ਫਿਰ ਬਾਬਾ ਜੀ ਦੇ ਕਈ ਭੇਦ ਆ ਜਿਹੜੇ ਸਾਹਮਣੇ ਆਉਂਗੇ ਮਤਲਬ ਹਲੇ ਹੋਰ।
ਆਉਂਗੇ ਆਉਂਗੇ, ਸਾਰੀ ਵੀਡੀਓ ਆਪਾਂ ਤੁਹਾਡੇ ਨਾਲ ਨੱਥੀ ਕਰ ਦੇਣੀ ਆ। ਪ੍ਰੋਪਰ ਵੀਡੀਓ ਤੁਸੀਂ ਦੇਖਣੀ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਜੇ ਚੰਗੀ ਲੱਗੀ ਤਾਂ ਲਾਈਕ ਵੀ ਕਰ ਦਿਓ, ਤਾਂ ਜੋ ਹੋਰ ਅਸੀਂ ਨਵੇਂ-ਨਵੇਂ ਭੇਤ ਖੋਲਾਂਗੇ।
ਹਾਂਜੀ ਬਿਲਕੁਲ ਜੀ, ਜਿਹੜੇ ਵੀ ਬਾਬੇ ਅਹ, ਬਣ ਕੇ ਲੋਕਾਂ ਦਾ ਸ਼ੋਸ਼ਣ ਕਰ ਰਹੇ ਆ, ਆਪਾਂ ਬਾਬਿਆਂ ਦਾ ਬਿਲਕੁਲ ਤੁਹਾਡੇ ਸਾਹਮਣੇ ਨਵੀਂ ਤੇ ਨਵੀਂ ਵੀਡੀਓ ਲੈ ਕੇ ਆਵਾਂਗੇ ਔਰ ਬਾਬਿਆਂ ਦਾ ਜਿਹੜਾ ਭਾਂਡਾ ਫੋੜ ਕਰਦੇ ਰਹਾਂਗੇ।
ਹਾਂਜੀ, ਸੋ ਸਾਡੇ ਨਾਲ ਜੁੜੇ ਰਹੋ ਜੀ। ਹੁਣ ਅਸੀਂ ਚੱਲਦੇ ਹਾਂ। ਵੀਡੀਓ ਕਿੱਦਾਂ ਲੱਗੀ ਲਾਈਕ ਕਰਕੇ ਦੱਸ ਦਿਓ ਜੀ। ਹੁਣ ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।